ਕਿਤੇ ਕਿਤੇ ਵਿੱਚ ਵਿੱਚ ਰੋਣਾ ਵੀ ਆਉਂਦਾ ਰਿਹਾ ਵੀ ਇਹ ਅਰਦਾਸ ਇਹੋ ਜਿਹੀ ਚੀਜ਼ ਹੈਗੀ ਹੈ ਵੀ ਅਸੀਂ ਕਦੇ ਵੀ ਕਿਸੇ ਗੱਲ ਪਿੱਛੇ ਜਦੋਂ ਅਰਦਾਸ ਕਰਦੇ ਹਾਂ ਤਾਂ ਸਾਨੂੰ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ, ਡਿਵੋਸ਼ਨ ਨਾਲ ਅਰਦਾਸ ਕਰਨੀ ਚਾਹੀਦੀ ਹੈ। ਜਾਂ ਆਪਣੀਆਂ ਗਲਤੀਆਂ ਸਾਰੀ ਜ਼ਿੰਦਗੀ ਕਰਦੇ ਹਾਂ ਵੀ ਦੇਰ ਨਾ ਕਰੀਏ। ਮੈਂ ਹਿੰਦੀ ਦੀ ਕਵਿਤਾ ਪੜ੍ਹੀ ਸੀ ਵੀ ਨੀਰਜ ਦੀ ਵੀ, ਹਾਰ ਮਿਲੇ ਪਗ ਪਗ ਪਲ ਮੁਝਕੋ ਔਰ ਮਿਲਤੀ ਹੈ ਹਾरें, ਪਰ ਹਾਰ ਨਹੀਂ ਮਾਨੂੰਗਾ। ਤਾਂ ਕੰਮ ਕਰੋ, ਲਗਾਤਾਰ ਕਰਦੇ ਰਹੋ, ਕਿਸੇ ਨਾ ਕਿਸੇ ਦਿਨ ਤੁਹਾਨੂੰ ਦਰਵਾਜ਼ਾ ਜ਼ਰੂਰ ਖੁੱਲੂਗਾ। ਮੈਂ ਕੋਈ ਇੰਨੀ ਮੈਂ ਐਵੇਂ ਨਹੀਂ ਕੀਤਾ, ਮੈਂ ਬਸ ਲੱਗੀ ਰਹੀ ਹਾਂ, ਲੱਗੀ ਰਹੀ ਹਾਂ ਤੇ ਰੱਬ ਨੇ ਮੇਰੇ ਕਿੱਡੇ ਸੋਹਣੇ ਦਰਵਾਜ਼ੇ ਖੋਲ੍ਹਤੇ। ਅਸੀਂ ਜਦੋਂ ਪੈਦਾ ਹੁੰਦੇ ਹਾਂ ਅਰਦਾਸ ਹੁੰਦੀ ਹੈ, ਕੋਈ ਘਰ 'ਚ ਫੰਕਸ਼ਨ ਕਰਦੇ ਹਾਂ ਅਰਦਾਸ ਹੁੰਦੀ ਹੈ, ਜਦੋਂ ਅਸੀਂ ਇਸ ਦੁਨੀਆ ਤੋਂ ਜਾਂਦੇ ਹਾਂ ਫਿਰ ਵੀ ਕਿੰਨੀ ਵਾਰੀ ਅਰਦਾਸ ਹੁੰਦੀ ਹੈ। ਮੈਨੂੰ ਇਹ ਇਹ ਫਿਲਮ ਕਰਕੇ ਇੰਨਾ ਆਨੰਦ ਆਇਆ ਨਾ ਜੀ, ਮੈਂ ਮਤਲਬ ਮੈਨੂੰ ਕਿਤੇ ਕਿਤੇ ਵਿੱਚ ਵਿੱਚ ਰੋਣਾ ਵੀ ਆਉਂਦਾ ਰਿਹਾ ਵੀ ਇਹ ਅਰਦਾਸ ਇਹੋ ਜਿਹੀ ਚੀਜ਼ ਹੈਗੀ ਹੈ ਵੀ ਅਸੀਂ ਕਦੇ ਵੀ ਕਿਸੇ ਗੱਲ ਪਿੱਛੇ ਜਦੋਂ ਅਰਦਾਸ ਕਰਦੇ ਹਾਂ ਤਾਂ ਸਾਨੂੰ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ, ਡਿਵੋਸ਼ਨ ਨਾਲ ਅਰਦਾਸ ਕਰਨੀ ਚਾਹੀਦੀ ਹੈ। ਸਾਡੇ ਅੰਤ ਦਾ ਨਹੀਂ ਪਤਾ ਤੇ ਸਾਡੇ ਜੰਮਣ ਦਾ ਵੀ ਨਹੀਂ ਪਤਾ, ਸਾਨੂੰ ਪਤਾ ਹੈ ਪਰ ਅੰਤ ਦਾ ਤਾਂ ਬਿਲਕੁਲ ਨਹੀਂ ਪਤਾ। ਤੇ ਇਹਦੇ 'ਚ ਇਹ ਦੱਸਿਆ ਵੀ ਅਸੀਂ ਕਿਸੇ ਤੋਂ ਵੀ ਮਾਫੀ ਮੰਗਣ ਲਈ ਜਾਂ ਆਪਣੀਆਂ ਗਲਤੀਆਂ ਸਾਰੀ ਜ਼ਿੰਦਗੀ ਕਰਦੇ ਹਾਂ ਵੀ ਦੇਰ ਨਾ ਕਰੀਏ। ਅਸੀਂ ਦੇਰ ਕਰ ਦਿੰਦੇ ਹਾਂ ਤਦ ਤੱਕ ਬੰਦਾ ਚਲਾ ਜਾਂਦਾ ਹੈ। ਜੇ ਅਸੀਂ ਗਲਤੀਆਂ ਕਰਦੇ ਹਾਂ ਤੇ ਉਸ ਵਿੱਚ ਮਾਫੀ ਮੰਗਣੀ ਬਹੁਤ ਜ਼ਰੂਰੀ ਹੈ। ਅਰਦਾਸ ਕਰਿਆ ਕਰੋ ਸਾਰੀ ਦੁਨੀਆ ਦੇ ਭਲੇ ਲਈ, ਤਾਂ ਫਿਰ ਰੱਬ ਤੁਹਾਨੂੰ ਮੁੜ ਕੇ ਤੁਹਾਡੇ ਲਈ ਭਲਾ ਆਪੇ ਆਪ ਆਪੇ ਹੋ ਜਾਂਦਾ ਹੈ। ਕੋਈ ਨਹੀਂ ਤੁਹਾਨੂੰ ਕਹਿੰਦਾ, ਪਰ ਜੇ ਤੁਸੀਂ ਸਾਰਿਆਂ ਦੇ ਭਲੇ ਲਈ ਅਰਦਾਸ ਕਰਦੇ ਹੋ ਤਾਂ ਰੱਬ ਆਪੇ ਤੁਹਾਡੇ ਲਈ ਅਰਦਾਸ ਹੋ ਜਾਂਦੀ ਹੈ।
ਕੀ ਬਾਤ ਹੈ ਜੀ,
ਇਸ ਕਰਕੇ ਇਹ ਸਿੱਖਿਆ ਵੀ ਅਰਦਾਸ ਕਰਨਾ ਭੁੱਲਿਓ ਨਾ, ਆਪਣੇ ਲਈ ਨਹੀਂ ਸਾਰਿਆਂ ਲਈ ਕਰਿਆ ਕਰੋ, ਤੁਹਾਡੇ ਲਈ ਤਾਂ ਆਪੇ ਹੋ ਜਾਇਆ ਕਰੂਗੀ। ਇਹ ਬਹੁਤ ਵੱਡੀ ਸਿੱਖ ਹੈ ਇਹ, ਜੇ ਤੁਸੀਂ ਮੰਨ ਲਓ ਤਾਂ। ਕਦੇ ਵੀ ਜਿੱਥੇ ਵੀ ਜਾਓ, ਕਦੇ ਵੀ ਕਿਸੇ ਮੰਦਰ ਜਾਓ, ਗੁਰਦੁਆਰੇ ਜਾਓ, ਕਿਸੇ ਪੀਰ ਦੀ ਦਰਗਾਹ, ਕਿਤੇ ਵੀ ਜਾਓ, ਇਹ ਕਿਹਾ ਕਰੋ ਸਰਬੱਤ ਦਾ ਭਲਾ, ਆਪਦਾ ਭਲਾ ਨਾ ਮੰਗਿਆ ਕਰੋ। ਉਹ ਇੰਨੇ ਸਾਰੇ ਭਲਿਆਂ 'ਚ ਤੁਹਾਡਾ ਤਾਂ ਆਪਦਾ ਭਲਾ ਹੋ ਜਾਂਦਾ ਹੈ। ਇਹ ਸਿੱਖਿਆ ਹੈ ਸਰਦਾਰ ਤੋਂ ਮੈਂ। ਬਹੁਤ ਬਹੁਤ ਸ਼ੁਕਰੀਆ।
ਬਹੁਤ ਖੂਬ। ਔਰ ਨਿਰਮਲ ਮੈਡਮ, ਗੱਲ ਐਦਾਂ ਹੁੰਦੀ ਹੈ ਕਿ ਬੜੇ ਘੱਟ ਚੁਣਿੰਦਾ ਤੇ ਟਾਵੇਂ ਆਰਟਿਸਟ ਐਸੇ ਹੁੰਦੇ ਆ ਜਿਹੜੇ ਆਪਣੇ ਆਪ ਦੇ ਵਿੱਚ ਇੰਸਟੀਚਿਊਟ ਹੁੰਦੇ ਆ, ਔਰ ਤੁਸੀਂ ਉਹਨਾਂ ਸ਼ਖਸੀਅਤਾਂ ਦੇ ਵਿੱਚੋਂ ਹੋ। ਮੈਡਮ, ਤੁਹਾਡੇ ਤੋਂ ਨਵੇਂ ਆਰਟਿਸਟ ਤੁਹਾਡੇ ਪੁਰਾਣੇ ਤਜਰਬੇ ਤੋਂ ਅੱਜ ਤੱਕ ਤੇ ਅੱਗੇ ਵੀ ਸਿੱਖਦੇ ਰਹਿਣਗੇ। ਜੇ ਮੈਡਮ ਮੈਂ ਤੁਹਾਡੀ ਗੱਲ ਕਰਾਂ, ਤੁਸੀਂ ਉਮਰ ਦਾ ਬਹੁਤ ਲੰਬਾ ਵਕਤ ਤੁਸੀਂ ਫਿਲਮਾਂ ਦੇ ਨਾਲ ਹੰਡਾਇਆ ਹੈ। ਜੇ ਮੈਂ ਅੱਜ ਦੀ ਘੜੀ ਵੀ ਪੁੱਛਾਂ ਮੈਡਮ, ਅੱਜ ਦੀ ਘੜੀ ਵੀ ਸਿੱਖਦੇ ਹੋ ਤੇ ਕੀ ਸਿੱਖਿਆ ਜਾ ਰਿਹਾ ਜਾਂ ਚੱਲਦਾ ਰਹਿੰਦਾ ਸਿੱਖਣ ਦਾ ਇਹ ਦੌਰ?
ਬਸ ਮੈਨੂੰ ਇਹ ਲੱਗਦਾ ਹੁੰਦਾ ਕਿ ਪਰਮਾਤਮਾ ਦਾ ਲੈ ਨਾਂ ਲੈ ਕੇ ਲੱਗੇ ਰਹੋ, ਹਾਰ ਨਾ ਮੰਨੋ। ਮੈਂ ਹਿੰਦੀ ਦੀ ਕਵਿਤਾ ਪੜ੍ਹੀ ਸੀ ਵੀ ਨੀਰਜ ਦੀ ਵੀ, ਹਾਰ ਮਿਲੇ ਪਗ ਪਗ ਪਲ ਮੁਝਕੋ ਔਰ ਮਿਲਤੀ ਹੈ ਹਾरें, ਪਰ ਹਾਰ ਨਹੀਂ ਮਾਨੂੰਗਾ।
ਹੂੰ।
ਜ਼ਿੰਦਗੀ ਦੁਬਾਰਾ ਨਹੀਂ ਆਉਣੀ, ਮੁੜ ਕੇ ਵਾਪਸ ਵੀ ਨਹੀਂ ਆਉਣਾ। ਤਸਵੀਰਾਂ ਤੇ ਨਾ ਇੰਤਜ਼ਾਰ ਕਰੋ। ਜੇ ਹਾਰ ਨਹੀਂ ਮੰਨਣੀ ਨਾ, ਤਾਂ ਕੰਮ ਕਰੋ, ਲਗਾਤਾਰ ਕਰਦੇ ਰਹੋ, ਕਿਸੇ ਨਾ ਕਿਸੇ ਦਿਨ ਤੁਹਾਨੂੰ ਦਰਵਾਜ਼ਾ ਜ਼ਰੂਰ ਖੁੱਲੂਗਾ। ਮੈਂ ਕੋਈ ਇੰਨੀ ਮੈਂ ਐਵੇਂ ਨਹੀਂ ਕੀਤਾ, ਮੈਂ ਬਸ ਲੱਗੀ ਰਹੀ ਹਾਂ, ਲੱਗੀ ਰਹੀ ਹਾਂ ਤੇ ਰੱਬ ਨੇ ਮੇਰੇ ਕਿੱਡੇ ਸੋਹਣੇ ਦਰਵਾਜ਼ੇ ਖੋਲ੍ਹਤੇ। ਮੈਂ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਮੇਰੀ ਸਾਰੀ ਇੰਡਸਟਰੀ ਦਾ ਵੀ ਮੈਨੂੰ ਕਿਸ ਉਮਰ 'ਚ ਜਾ ਕੇ ਇਹਨਾਂ ਨੇ ਮੈਨੂੰ ਕੰਮ ਦਿੱਤਾ ਤੇ ਮੈਂ ਇਹਨਾਂ ਦੇ ਸਿਰ 'ਤੇ ਜਿਉਂਦੀ ਹਾਂ। ਤੁਸੀਂ ਵੀ ਇਵੇਂ ਹੀ ਕਰਿਓ, ਛੱਡਿਓ ਨਾ ਵਿੱਚ, ਲਗਾਤਾਰ ਲੱਗੇ ਰਹੋ।
ਆਹਾ।
ਬਹੁਤ ਬਹੁਤ ਸ਼ੁਕਰੀਆ।
ਯਾ।